ਅਸੀਂ ਜ਼ੋਰ ਨਾਲ ਕਹਾਂਗੇ ਕਿ ਜਿਹੜੇ ਵਧੇ ਰੇਟ ਹੈ ਜਿਹੜੇ ਵਾਪਸ ਲਏ ਜਾਣ। ਗੱਲ ਹੈ ਕਿ ਮੈਨੂੰ ਯਾਦ ਹੈ ਚੰਨੀ ਜੀ, ਜਿਹੜੇ ਚੰਨੀ ਸਾਹਿਬ ਸਾਡੇ ਸੀਐਮ ਬਣੇ ਸੀਗੇ, ਉਹਨਾਂ ਨੇ ਰਾਦਰ ਵੈਟ ਘਟਾਇਆ ਸੀਗਾ ਪੈਟਰੋਲ ਔਰ ਡੀਜ਼ਲ ਤੇ, ਔਰ ਬਿਜਲੀ ਦਾ ਰੇਟ ਵੀ ਉਹਨਾਂ ਨੇ ਬੜਾ ਇੱਕ ਮਾਮਲੇ ਜਿਹਾ ਕੀਤਾ ਸੀਗਾ ਜਿਹੜਾ ਕਿ ਸਾਰੇ ਜਨਤਾ ਨੂੰ ਉਹ ਮਨਜ਼ੂਰ ਸੀਗਾ। ਲੇਕਿਨ ਇਹ ਸਰਕਾਰ ਜਿਹੜੀ ਹੈ ਤੇ ਲੱਕ ਤੋੜਨ ਤੇ ਇਹਨਾਂ ਨੇ ਲੱਕ ਬੰਨਿਆ ਹੈ ਕਿ ਪੰਜਾਬ ਦੀ ਜਨਤਾ ਦਾ ਲੱਕ ਤੋੜ। ਬਿਲਕੁਲ ਨਹੀਂ ਜੀ, ਕਾਂਗਰਸ ਤੇ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਹੈ, ਹਰ ਜਿਹੜੇ ਇਹਨਾਂ ਦੀ ਸਰਕਾਰ ਦੇ ਜਿਹੜੇ ਗਲਤ ਕੰਮਾਂ ਦਾ ਜਵਾਬ ਦੇ ਰਹੀ ਹੈ। ਚਾਹੇ ਸਾਨੂੰ ਚੰਡੀਗੜ੍ਹ ਧਰਨੇ ਲਾਣੇ ਪੈਣ, ਚਾਹੇ ਜ਼ਿਲ੍ਹਾ ਪੱਧਰ ਦੇ ਧਰਨੇ ਲਾਣੇ ਪੈਣ, ਅਸੀਂ ਲਗਾਤਾਰ ਧਰਨੇ ਲਾ ਰਹੇ ਹਾਂ।
ਸਰਕਾਰ ਨੇ ਕਿਹਾ ਕੀ ਸੀ? ਤੁਸੀਂ ਬਹੁਤ ਵੱਡਾ ਇਹਨਾਂ ਨੂੰ ਮੈਂਡੇਟ ਦਿੱਤਾ ਸੀ ਤੇ ਇਹ ਕਰ ਕੀ ਰਹੇ ਨੇ? ਅੱਜ ਤਾਂ ਲੋਕ ਆਪ ਬੋਲਣੇ ਸ਼ੁਰੂ ਹੋ ਗਏ ਨੇ। ਸਰ, ਇਹ ਤਾਂ ਸਾਰੇ ਲੋਕ ਜਾਣਦੇ ਆ। ਉਹ ਤਾਂ ਜਦੋਂ ਕੋਈ ਸਰਕਾਰ ਚੱਲ ਜਾਂਦੀ ਹੈ, ਨਵੀਂ ਆ ਜਾਂਦੀ ਹੈ, ਜੋ ਮਰਜ਼ੀ ਕਵੇ, ਪਰ ਹੁਸ਼ਿਆਰਪੁਰ ਦੇ ਲੋਕ ਜਾਣਦੇ ਨੇ ਕਿਹਨੇ ਕਿਹਨੇ ਕੰਮ ਕਰਾਏ, ਕਿਹਨੇ ਕਿਹਦੇ ਪੈਸੇ ਦਿੱਤੇ। ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਕਈ ਕੰਮ ਸਾਡੇ ਅਧੂਰੇ ਸੀ, ਜਿਹਦੇ ਪੈਸੇ ਦਿੱਤੇ ਸੀ, ਉਦਘਾਟਨ ਉਹਨਾਂ ਨੇ ਕੀਤੇ ਆ। ਜਦ ਲੋਕਾਂ ਨੇ ਉਹਨਾਂ ਨੂੰ ਚੁਣ ਦਿੱਤਾ ਤਾਂ ਮੈਂ ਸਮਝਦਾ ਵੀ ਉਹਨਾਂ ਦਾ ਰਾਈਟ ਬਣ ਜਾਂਦਾ, ਪਰ ਲੋਕ ਜਾਣਦੇ ਨੇ ਪੈਸੇ ਕਿਹਦੇ ਦਿੱਤੇ ਹੋਏ ਨੇ, ਕਿਹਦੇ ਕੰਮ ਨੇ, ਲੋਕ ਸਭ ਕੁਝ ਜਾਣਦੇ ਨੇ। ਜਿਹੜੇ ਇੱਕ ਸੋਚ ਤੋਂ ਅਸੀਂ ਇਹਨਾਂ ਨੂੰ ਜਿਤਾਇਆ ਸੀ, ਐਡਾ ਵੱਡਾ ਮੈਂਡੇਟ ਦਿੱਤਾ, ਇਹ ਉਸ ਤੇ ਅੱਛੇ ਨਹੀਂ ਉਤਰੇ। ਲੋਕਾਂ ਦੇ ਅੰਦਰ ਇੱਕ ਰੋਸ ਹੈ।
ਜੇ ਤਾਂ ਜਦੋਂ ਤੋਂ ਸਰਕਾਰ ਆਈ ਆ, ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹਨਾਂ ਨੇ ਜਿੰਨੇ ਨਵੀਂ ਸਰਕਾਰ, ਮਾਨ ਸਰਕਾਰ ਨੇ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਪੂਰਾ ਨਹੀਂ ਕੀਤਾ। ਮਗਰ ਉਹ ਤਾਂ ਪੂਰੇ ਕੀ ਕਰਨੇ ਸੀ, ਲੋਕਾਂ ਤੇ ਨਵੇਂ ਇੱਕ ਕਰਜ਼ੇ ਦੀ ਪੰਡ ਹਰ ਰੋਜ਼ ਜਿਹੜੀ ਆ ਉਹ ਆ ਰਹੀ ਹੈ। ਦੇਖੋ, ਇਹ ਜਿਹੜੀ ਸਰਕਾਰ ਆਈ ਹੈ, ਇਹ ਲੋਕਾਂ ਨੂੰ ਇੱਕ ਜੁਮਲੇਬਾਜ਼ੀ ਅਸੀਂ ਕਹਿੰਦੇ ਆ ਮੋਦੀ ਨੂੰ, ਇਹ ਮੋਦੀ ਦੇ ਸ਼ਾਗਿਰਦ ਆ।
ਕੀਤੇ ਜਾ ਰਹੇ ਹੈ। ਇਹ ਹਾਲਾਤ ਹੈ ਇਸ ਲੋਟੂ ਸਰਕਾਰ ਦੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਆਏ ਹੋ, ਗਰਮੀ ਵੀ ਬਹੁਤ ਹੈ। ਸਾਡੇ ਸੀਨੀਅਰ ਆਗੂ ਸਰਦਾਰ ਸੰਗਤ ਸਿੰਘ ਜੀ ਗਿਲਜੀਆਂ, ਸਾਬਕਾ ਮੰਤਰੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਰੱਖਣ।
ਇਹਨਾਂ ਨੇ ਮੋਦੀ ਦੀ ਇੱਕ ਪਾਲਿਸੀ ਲੈ ਕੇ ਲੋਕਾਂ ਦੇ ਨਾਲ ਜੁਮਲਾ ਕੀਤਾ ਹੈ, ਔਰ ਲੋਕਾਂ ਨਾਲ ਜਿਹੜਾ ਜੁਮਲਾ ਕੀਤਾ ਆ, ਲੋਕਾਂ ਨੂੰ ਹੁਣ ਪਤਾ ਲੱਗ ਰਿਹਾ ਹੈ ਕਿ ਅਸੀਂ ਤਾਂ ਠੱਗੇ ਗਏ ਆ।
ਬੱਲੇ, ਤਗੜਾ ਸ਼ੇਰ ਹੈ ਸਾਡਾ ਭਰਾ। ਲਓ ਜੀ।